ਸੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ ਇਹ ਮੇਰਾ ਬਚਪਨ ਦਾ ਸੁਪਨਾ ਸੀ, ਜੋ ਅ, ਭਗਵੰਤ ਮਾਨ ਸਰਕਾਰ ਜੀ ਨੇ ਸਾਨੂੰ ਮੌਕਾ ਦਿੱਤਾ। ਮੈਂ ਵੈਸੇ ਤਾਂ ਓਵਰੇਜ ਹੋਣ ਦੇ ਨੇੜੇ ਹੀ ਸੀ, ਬਟ ਸਰਕਾਰ ਦਾ ਮੈਂ ਬਹੁਤ ਸੱਚੀ 'ਚ ਹੀ ਅ, ਦਿਲ ਤੋਂ ਧੰਨਵਾਦ ਕਰਦੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਮਜੀਤ ਕੌਰ ਹੈ, ਡਿਸਟ੍ਰਿਕਟ ਮਾਨਸਾ ਅ, ਤੋਂ ਬਿਲੋਂਗ ਕਰਦੀ ਹਾਂ। ਮੈਂ ਪੋਸਟ ਗ੍ਰੈਜੂਏਸ਼ਨ ਹਾਂ। ਮੈਂ ਭਗਵੰਤ ਮਾਨ ਸਰਕਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਰੁਜ਼ਗਾਰ ਦਾ ਮੌਕਾ ਦਿੱਤਾ। ਮੈਂ as a constable lady G R P ਦੇ ਵਿੱਚ ਸਿਲੈਕਟ ਹੋਈ ਹਾਂ। ਦੋ ਹਜ਼ਾਰ ਤੇਈ ਵਾਲੀ ਭਰਤੀ ਦੇ ਵਿੱਚ ਅਸੀਂ ਫਾਰਮ ਫਿਲ ਕੀਤੇ ਸੀਗੇ ਤੇ ਹੁਣ ਸਾਡੀ ਜੁਆਇਨਿੰਗ ਹੋ ਚੁੱਕੀ ਆ। ਜਿੱਦਾਂ ਪਹਿਲਾਂ ਵਾਲੀਆਂ ਭਰਤੀਆਂ ਹੁੰਦੀਆਂ ਸੀਗੀਆਂ ਨਾ, ਕਈ ਕਈ ਸਾਲਾਂ ਤੱਕ ਲੰਘਦੀਆਂ ਰਹਿੰਦੀਆਂ ਸੀਗੀਆਂ, ਸੋ ਇਹਦੇ ਵਿੱਚ ਸਾਨੂੰ ਇਹ ਬਹੁਤ ਵਧੀਆ ਲੱਗਿਆ ਕਿ ਸਾਡਾ ਸਾਲ ਦੇ ਵਿੱਚ ਵਿੱਚ ਹੀ ਹਨਾ ਇਹ ਜਿਹੜੀ ਭਰਤੀ ਕੰਪਲੀਟ ਹੋ ਗਈ ਆ ਤੇ ਅਸੀਂ ਜੁਆਇਨ ਕਰ ਲਿਆ। ਜਿਹੜਾ ਸੁਪਨਾ ਸੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ, ਇਹ ਮੇਰਾ ਬਚਪਨ ਦਾ ਸੁਪਨਾ ਸੀ, ਜੋ ਅ, ਭਗਵੰਤ ਮਾਨ ਸਰਕਾਰ ਜੀ ਨੇ ਸਾਨੂੰ ਮੌਕਾ ਦਿੱਤਾ। ਮੈਂ ਵੈਸੇ ਤਾਂ ਓਵਰੇਜ ਹੋਣ ਦੇ ਨੇੜੇ ਹੀ ਸੀ, ਬਟ ਸਰਕਾਰ ਦਾ ਮੈਂ ਬਹੁਤ ਸੱਚੀ 'ਚ ਹੀ ਅ, ਦਿਲ ਤੋਂ ਧੰਨਵਾਦ ਕਰਦੀ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ।